ਬਿਲਕੁਲ, ਜਿਹੜੇ ਨਤੀਜੇ ਆਪਾਂ ਦੇਖੀਏ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਰਹੇ ਆ, ਬਕਾਇਦਾ ਜਿਹੜਾ ਹੈ ਉਨਤਾਲੀ ਪਰਸੈਂਟ ਦੇ ਕਰੀਬ ਉਹਨਾਂ ਦੇ ਕੈਂਡੀਡੇਟ ਨੂੰ ਵੋਟ ਜਿਹੜੀ ਮਿਲੀ ਹੈ, ਤਕਰੀਬਨ ਪੈਂਤੀ ਹਜ਼ਾਰ ਵੋਟਸ ਆਪਾਂ ਕਹਿ ਸਕਦੇ ਹਾਂ ਕਿ ਆਪ ਦੇ ਕੈਂਡੀਡੇਟਸ ਨੂੰ ਪਈਆਂ ਹੈਗੀਆਂ ਨੇ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਔਰ ਤੀਜੇ ਨੰਬਰ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਨਾਂ ਨੂੰ ਤਕਰੀਬਨ ਜੇ ਆਪਾਂ ਕਹੀਏ ਕਿ ਵੀਹ ਹਜ਼ਾਰ ਦੇ ਕਰੀਬ ਵੋਟ ਪੈ ਜਾਣੀ, ਤਕਰੀਬਨ ਬਾਈ ਤੇਈ ਪਰਸੈਂਟ ਵੋਟ ਲੈ ਕੇ ਜਾਣੀਆਂ।
ਜੀ।
ਈਵਨ ਕਿ ਭਾਰਤੀ ਜਨਤਾ ਪਾਰਟੀ ਨੇ ਅਜੇ ਇਹ ਵੀ ਆ ਰਿਹਾ ਹੈ ਕਿ ਸਟਾਰਟਿੰਗ ਦੀਆਂ ਡਿਸਕਸ਼ਨਸ ਦੇ ਵਿੱਚ ਉਹਨਾਂ ਦਾ ਇਹ ਸੀ ਕਿ ਸ਼ਾਇਦ ਇਸ ਵਾਰੀ ਅਸੀਂ ਸਰਕਾਰ ਦੀ ਪਲਟੀ ਮਰਵਾ ਦਈਏ ਤੇ ਜਿਹੜਾ ਹੈ ਅਸੀਂ ਇੱਥੇ ਆਪਣਾ ਕੈਂਡੀਡੇਟ ਹੀ ਨਾ ਦਈਏ ਜਾਂ ਆਪਣੀਆਂ ਵੋਟਾਂ ਕਿਤੇ ਹੋਰ ਭੁਗਤਾ ਦਈਏ।
ਜੀ।
ਪਰ ਉਹਨਾਂ ਦੇ ਫਿਰ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਹੀ ਕੁਝ ਲੀਡਰਾਂ ਦੇ ਬਿਆਨ ਵੀ ਸੀ ਕਿ ਅਸੀਂ ਲੇਟ ਜਿਹੜਾ ਹੈ ਪ੍ਰਚਾਰ ਥੋੜ੍ਹਾ ਜਿਹਾ ਸ਼ੁਰੂ ਕੀਤਾ। ਈਵਨ ਕਿ ਦੋ ਹਜ਼ਾਰ ਬਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸਿਰਫ ਬਾਰਾਂ ਪਰਸੈਂਟ ਵੋਟਾਂ ਪਈਆਂ ਸੀ ਤੇ ਜੇ ਆਪਾਂ ਉਸ ਤੋਂ ਥੋੜ੍ਹਾ ਜਿਹਾ ਪਿੱਛੇ ਚੱਲ ਜਾਂਦੇ ਹਾਂ, ਅਕਾਲੀ ਭਾਜਪਾ ਜਦੋਂ ਸਤਾਰਾਂ 'ਚ ਇਕੱਠੇ ਸੀ ਤੇ ਉਦੋਂ ਇਕੱਠਿਆਂ ਨੂੰ ਵੀ ਅਠਾਰਾਂ ਪੁਆਇੰਟ ਚੌਂਹਠ ਪਰਸੈਂਟ ਹੀ ਪਈਆਂ ਸੀ ਤੇ ਇੱਥੇ ਇਕੱਲਿਆਂ ਨੇ ਬਾਈ ਪੁਆਇੰਟ ਚੁਰੰਜਾ ਪਰਸੈਂਟ, ਤਕਰੀਬਨ ਤੇਈ ਪਰਸੈਂਟ ਲੈ ਜਾਣੀਆਂ, ਇਹ ਆਪਣੇ ਆਪ ਦੇ ਵਿੱਚ ਇੱਕ ਮਾਇਨੇ ਰੱਖਦਾ ਹੈ।
ਬਾਰਾਂ ਜੀ
ਅਕਾਲੀ ਦਲ ਦੀ ਬਕਾਇਦਾ ਇੱਥੇ ਜ਼ਮਾਨਤ ਜ਼ਬਤ ਹੋਈ ਹੈ, ਪਰ ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਉਹਨਾਂ ਨੂੰ ਵੀ ਨੌ ਦਸ ਪਰਸੈਂਟ ਤੱਕ ਵੋਟ ਸ਼ੇਅਰ ਮਿਲਿਆ ਹੈਗਾ ਹੈ। ਕਿ ਜਿਹੜੇ ਰਾਜਾ ਵੜਿੰਗ ਹੈਗੇ ਨੇ ਉਹਨਾਂ ਦਾ ਧੜਾ ਵੱਖਰਾ ਹੈਗਾ ਏ, ਰੰਧਾਵਾ ਹੋਣਾ ਦਾ ਵੱਖਰਾ ਏ, ਭਾਰਤ ਭੂਸ਼ਣ ਆਸ਼ੂ ਹੋਣਾ ਦਾ ਉਹਨਾਂ ਦਾ ਵੱਖਰਾ ਟੀਮ ਹੈਗੀ ਹੈ।
ਸੁਖਜਿੰਦਰ ਸਿੰਘ ਰੰਧਾਵਾ ਵੱਖਰੇ ਚੱਲ
ਉਹਨਾਂ ਨੇ ਈਵਨ ਕਿ ਇਸ ਵਾਰ ਆਪਣੇ ਆਪਣੇ ਲੈਵਲ ਤੇ ਉਹਨਾਂ ਨੇ ਦੂਜਿਆਂ ਨੂੰ ਵੜਨ ਵੀ ਨਹੀਂ ਦਿੱਤਾ, ਇੰਟਰਫੇਅਰ ਵੀ ਨਹੀਂ ਕਰਨ ਦਿੱਤਾ ਕਿ ਸਾਰੀ ਜਿਹੜੀ ਕੈਂਪੇਨਿੰਗ ਹੈ ਉਹ ਅਸੀਂ ਲੀਡ ਕਰਾਂਗੇ। ਜਿਸ ਤਰੀਕੇ ਦੇ ਨਾਲ ਰਾਣਾ ਗੁਰਜੀਤ ਸਿੰਘ ਨੂੰ ਬੁਲਾਇਆ ਗਿਆ, ਪ੍ਰਗਟ ਸਿੰਘ ਹੋਣਾ ਨੂੰ, ਚਰਨਜੀਤ ਸਿੰਘ ਚੰਨੀ ਹੋਣਾ ਨੂੰ, ਉਹਨਾਂ ਨੂੰ ਇਹ ਸੀ ਕਿ ਅਸੀਂ ਇੱਕ ਵਾਰੀ ਸੀਟ ਕੱਢ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਹੈ ਕਿ ਅਗਲੇ ਬੰਨੇ ਆਪਣੀ ਟੀਮ ਦੀ ਦਾਅਵੇਦਾਰੀ ਠੋਕਾਂਗੇ।
ਹੂੰ
ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਕਾਮਯਾਬ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਹੋਈਆਂ ਹੈਗੀਆਂ।
ਭਾਜਪਾ ਅਤੇ ਅਕਾਲੀ ਦਲ ਦਾ ਵੋਟ ਸ਼ੇਅਰ ਜਿਹੜਾ ਗਿਆ ਉਹ ਵੀ ਇੱਕ ਤਰੀਕੇ ਦਾ ਡੈਮੇਜ ਚਲੋ ਕਾਂਗਰਸ ਨੂੰ ਤਾਂ ਕਰ ਹੀ ਗਿਆ, ਲੇਕਿਨ ਉਸ ਚੀਜ਼ ਨੇ ਇੱਕ ਸੰਕੇਤ ਮੁੜ ਤੋਂ ਦੇ ਦਿੱਤੇ ਨੇ ਕਿ ਇਹ ਦੁਬਾਰਾ ਅਲਾਇੰਸ ਵਾਲੇ ਪਾਸੇ ਵੱਧ ਸਕਦੇ ਨੇ ਜਾਂ ਨਹੀਂ।
ਜੀ ਬਿਲਕੁਲ।
ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਲੁਧਿਆਣਾ ਦੀ ਬਾਈਪੋਲਸ ਹੋਈਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਜੇਤੂ ਐਲਾਨ ਰਹੀ। ਟ੍ਰੈਂਡ ਰਿਹਾ ਜੀ, ਬਾਈਪੋਲਸ ਜਦ ਵੀ ਹੋਣਗੀਆਂ ਸੱਤਾ ਤੇ ਕਾਬਜ ਰਹੀ ਹੈ ਜਿਹੜੀ ਹੈਗੀ ਹੈ, ਉਹਨੇ ਹੀ ਪਰਚਾ ਆਪਣਾ ਚੱਕਣਾ, ਆਪਣਾ ਝੰਡਾ ਫਹਿਰਾਣਾ। ਦੋ ਹਜ਼ਾਰ ਸਤਾਈ ਵਾਲੇ ਪਾਸੇ ਜਿਸ ਵੇਲੇ ਅਸੀਂ ਤਮਾਮ ਚੀਜ਼ਾਂ ਦੇਖਦੇ ਹਾਂ, ਕਿਸ ਪੱਧਰ ਦੇ ਨਾਲ ਨੈਵੀਗੇਟ ਕਰਕੇ ਦੇਖੀਏ, ਕਿਉਂਕਿ ਭਾਰਤ ਭੂਸ਼ਣ ਆਸ਼ੂ ਵਰਗਾ ਕੈਂਡੀਡੇਟ ਕਾਂਗਰਸ ਜੇਕਰ ਖੜਾ ਕਰਦੀ ਵੀ ਹੈ, ਭਾਜਪਾ ਵੀ ਵੱਖਰੀ, ਅਕਾਲੀ ਦਲ ਨੇ ਵੀ ਚਲੋ ਕੋਈ ਉਹਨਾਂ ਸਟਰੋਂਗ ਕੈਂਡੀਡੇਟ ਨਹੀਂ ਖੜਾ ਕੀਤਾ, ਲੇਕਿਨ ਦਾਅਵੇਦਾਰੀ ਠੋਕੀ ਤਾਂ ਸਹੀ, ਕਿਉਂਕਿ ਪਿਛਲੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਵਾਰ ਉਮੀਦਵਾਰ ਵੀ ਨਹੀਂ ਉਤਾਰਿਆ ਸੀ।
ਹੂੰ ਜੀ ਹੂੰ ਹੂੰ ਜੀ
ਕਿਸ ਤਰੀਕੇ ਦੇ ਨਾਲ ਦੇਖੀਏ ਇਹਨਾਂ ਲੁਧਿਆਣੇ ਦੇ ਚੋਣਾਂ ਦੇ ਨਤੀਜਿਆਂ ਨੂੰ?
ਬਿਲਕੁਲ, ਜਿਹੜੇ ਨਤੀਜੇ ਆਪਾਂ ਦੇਖੀਏ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਰਹੇ ਆ, ਬਕਾਇਦਾ ਜਿਹੜਾ ਹੈ ਉਨਤਾਲੀ ਪਰਸੈਂਟ ਦੇ ਕਰੀਬ ਉਹਨਾਂ ਦੇ ਕੈਂਡੀਡੇਟ ਨੂੰ ਵੋਟ ਜਿਹੜੀ ਮਿਲੀ ਹੈ, ਤਕਰੀਬਨ ਪੈਂਤੀ ਹਜ਼ਾਰ ਵੋਟਸ ਆਪਾਂ ਕਹਿ ਸਕਦੇ ਹਾਂ ਕਿ ਆਪ ਦੇ ਕੈਂਡੀਡੇਟਸ ਨੂੰ ਪਈਆਂ ਹੈਗੀਆਂ ਨੇ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਔਰ ਤੀਜੇ ਨੰਬਰ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਨਾਂ ਨੂੰ ਤਕਰੀਬਨ ਜੇ ਆਪਾਂ ਕਹੀਏ ਕਿ ਵੀਹ ਹਜ਼ਾਰ ਦੇ ਕਰੀਬ ਵੋਟ ਪੈ ਜਾਣੀ, ਤਕਰੀਬਨ ਬਾਈ ਤੇਈ ਪਰਸੈਂਟ ਵੋਟ ਲੈ ਕੇ ਜਾਣੀਆਂ।
ਜੀ।
ਈਵਨ ਕਿ ਭਾਰਤੀ ਜਨਤਾ ਪਾਰਟੀ ਨੇ ਅਜੇ ਇਹ ਵੀ ਆ ਰਿਹਾ ਹੈ ਕਿ ਸਟਾਰਟਿੰਗ ਦੀਆਂ ਡਿਸਕਸ਼ਨਸ ਦੇ ਵਿੱਚ ਉਹਨਾਂ ਦਾ ਇਹ ਸੀ ਕਿ ਸ਼ਾਇਦ ਇਸ ਵਾਰੀ ਅਸੀਂ ਸਰਕਾਰ ਦੀ ਪਲਟੀ ਮਰਵਾ ਦਈਏ ਤੇ ਜਿਹੜਾ ਹੈ ਅਸੀਂ ਇੱਥੇ ਆਪਣਾ ਕੈਂਡੀਡੇਟ ਹੀ ਨਾ ਦਈਏ ਜਾਂ ਆਪਣੀਆਂ ਵੋਟਾਂ ਕਿਤੇ ਹੋਰ ਭੁਗਤਾ ਦਈਏ।
ਜੀ।
ਪਰ ਉਹਨਾਂ ਨੇ ਫਿਰ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਹੀ ਕੁਝ ਲੀਡਰਾਂ ਦੇ ਬਿਆਨ ਵੀ ਸੀ ਕਿ ਅਸੀਂ ਲੇਟ ਜਿਹੜਾ ਹੈ ਪ੍ਰਚਾਰ ਥੋੜ੍ਹਾ ਜਿਹਾ ਸ਼ੁਰੂ ਕੀਤਾ। ਉਹਨਾਂ ਨੇ ਇੱਥੇ ਚੰਗੀ ਵੋਟ ਆਪਾਂ ਕਹਿ ਸਕਦੇ ਹਾਂ ਕਿ ਹਾਸਲ
ਗ੍ਰਾਫ ਕਾਫੀ ਚੰਗਾ ਹੈ, ਸੋਲਾਂ ਤੋਂ ਸਤਾਰਾਂ, ਸਤਾਰਾਂ ਤੋਂ ਸਿੱਧਾ ਉੱਨੀ ਤੇ ਉੱਨੀ ਤੋਂ ਹੁਣ ਤੇਈ ਫੀਸਦ,
ਬਿਲਕੁਲ। ਈਵਨ ਕਿ ਦੋ ਹਜ਼ਾਰ ਬਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸਿਰਫ ਬਾਰਾਂ ਪਰਸੈਂਟ ਵੋਟਾਂ ਪਈਆਂ ਸੀ ਤੇ ਜੇ ਆਪਾਂ ਉਸ ਤੋਂ ਥੋੜ੍ਹਾ ਜਿਹਾ ਪਿੱਛੇ ਚੱਲ ਜਾਂਦੇ ਹਾਂ, ਅਕਾਲੀ ਭਾਜਪਾ ਜਦੋਂ ਸਤਾਰਾਂ 'ਚ ਇਕੱਠੇ ਸੀ ਤੇ ਉਦੋਂ ਇਕੱਠਿਆਂ ਨੂੰ ਵੀ ਅਠਾਰਾਂ ਪੁਆਇੰਟ ਚੌਂਹਠ ਪਰਸੈਂਟ ਹੀ ਪਈਆਂ ਸੀ ਤੇ ਇੱਥੇ ਇਕੱਲਿਆਂ ਨੇ ਬਾਈ ਪੁਆਇੰਟ ਚੁਰੰਜਾ ਪਰਸੈਂਟ, ਤਕਰੀਬਨ ਤੇਈ ਪਰਸੈਂਟ ਲੈ ਜਾਣੀਆਂ, ਇਹ ਆਪਣੇ ਆਪ ਦੇ ਵਿੱਚ ਇੱਕ ਮਾਇਨੇ ਰੱਖਦਾ ਹੈ।
ਬਾਰਾਂ ਪਰਸੈਂਟ। ਜੀ।
ਅਕਾਲੀ ਦਲ ਦੀ ਬਕਾਇਦਾ ਇੱਥੇ ਜ਼ਮਾਨਤ ਜ਼ਬਤ ਹੋਈ ਹੈ, ਪਰ ਕਿਤੇ ਨਾ ਕਿਤੇ ਜੇ ਆਪਾਂ ਕਹੀਏ ਕਿ ਉਹਨਾਂ ਨੂੰ ਵੀ ਨੌ ਦਸ ਪਰਸੈਂਟ ਤੱਕ ਵੋਟ ਸ਼ੇਅਰ ਮਿਲਿਆ ਹੈਗਾ ਹੈ। ਹੁਣ ਇੱਥੇ ਜਿਹੜੀ ਕਾਂਗਰਸ ਦੀ ਜੇ ਆਪਾਂ ਕਹਿ ਸਕਦੇ ਹਾਂ ਕਿ ਹਾਰ ਦਾ ਜਿਹੜਾ ਵੱਡਾ ਕਾਰਨ ਹੈਗਾ ਕਿ ਉਹਨਾਂ ਦੀ ਜਿਹੜੀ ਆਪਸੀ ਜਿਹੜੀ ਪਾਟੋਤਾਰ ਹੈਗੀ ਆ। ਹੁਣ ਤੁਸੀਂ ਦੇਖਿਆ ਹੋਣਾ ਕਿ ਬਕਾਇਦਾ ਜਿਹੜੇ ਹੈਗੇ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਵੀ ਅਹੁਦੇ ਤੋਂ ਅਸਤੀਫਾ ਦਿੱਤਾ ਹੈਗਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਗਟ ਸਿੰਘ ਹੋਣਾ ਦਾ ਅਸਤੀਫਾ ਆਉਂਦਾ ਹੈ ਜਾਂ ਹੋਰ ਵੀ ਜਿਹੜੇ ਕੁਝ ਛੋਟ ਇਸ ਧੜੇ ਦੇ ਲੀਡਰ ਹੈਗੇ ਨੇ ਉਹਨਾਂ ਦੇ ਅਸਤੀਫੇ ਆਉਣੇ ਚਾਲੂ ਹੋ ਗਏ ਨੇ। ਇਸ ਦੇ ਵਿੱਚ ਕਾਂਗਰਸ ਦੀ ਜਿਹੜੀ ਆਪਸੀ ਪਾਟੋ ਧਾੜ ਹੈਗੀ ਆ ਉਹ ਵੀ ਇੱਕ ਵਜ੍ਹਾ ਹੈਗੀ ਹੈ ਕਿ ਇੱਥੇ ਜਿਹੜਾ ਸੀਟ ਕੱਢਣ 'ਚ ਕਾਮਯਾਬ ਨਹੀਂ ਹੋਏ ਹੈਗੇ।
ਠੀਕ।
ਤੁਸੀਂ ਇਹ ਦੇਖੋ ਨਾ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਆਪਾਂ ਪੁਰਾਣੇ ਇਲੈਕਸ਼ਨਸ ਦੇ ਵਿੱਚ ਦੇਖਣਾ ਹੋਵੇ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ, ਦੋ ਹਜ਼ਾਰ ਦੋ ਦੇ ਵਿੱਚ ਪੰਜ ਸਾਲ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ, ਦੋ ਹਜ਼ਾਰ ਸੱਤ ਦੇ ਵਿੱਚ ਦੁਬਾਰਾ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਐਕਸਪੈਕਟਡ ਲੱਗ ਰਿਹਾ ਸੀ ਕਿ ਸ਼ਾਇਦ ਦੁਬਾਰਾ ਜਿਹੜੀ ਹੈ ਕਾਂਗਰਸ ਨੇ ਹੀ ਆਉਣਾ ਹੈਗਾ, ਪਰ ਕਾਂਗਰਸ ਦੀ ਆਪਸੀ ਪਾਟੋਤਾਰ, ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਆਪਣੇ ਹੀ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਲੀਡਰਸ ਦੇ ਪ੍ਰਤੀ ਰਵੱਈਆ, ਉਹਨਾਂ ਨੇ ਇੱਕ ਗਿਫਟ ਕਰਤੀ ਇੱਕ ਸਰਕਾਰ ਜਿਹੜੀ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਦੁਬਾਰਾ ਉਹ ਅਕਾਲੀ ਦਲ ਨੂੰ ਇੱਕ ਤਰ੍ਹਾਂ ਦੀ ਬਾਰਾਂ ਤੋਂ ਸਤਾਰਾਂ ਵਾਲੀ ਗਿਫਟ ਕਰਕੇ ਦੇ ਦਿੱਤੀ।
ਕਾਂਗਰਸ। ਹੂੰ ਹੂੰ ਠੀਕ।
ਉਹੀ ਹੈ ਕਿ ਹੁਣ ਤਾਂ ਇਹ ਗੱਲਾਂ ਵੀ ਬਣ ਗਈਆਂ ਕਿ ਕਾਂਗਰਸ ਨੂੰ ਕਾਂਗਰਸ ਹੀ ਹਰਾ ਰਹੀ ਹੈਗੀ ਆ।
ਜੀ।
ਜਿਹੜਾ ਇੱਕ ਧੜਾ ਜਿਸ ਦੇ ਵਿੱਚ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜਿਹੜੇ ਰਾਜਾ ਵੜਿੰਗ ਹੈਗੇ ਨੇ ਉਹਨਾਂ ਦਾ ਧੜਾ ਵੱਖਰਾ ਹੈਗਾ ਏ, ਰੰਧਾਵਾ ਹੋਣਾ ਦਾ ਵੱਖਰਾ ਏ, ਭਾਰਤ ਭੂਸ਼ਣ ਆਸ਼ੂ ਹੋਣਾ ਦਾ ਉਹਨਾਂ ਦਾ ਵੱਖਰਾ ਟੀਮ ਹੈਗੀ ਹੈ।
ਸੁਖਜਿੰਦਰ ਸਿੰਘ ਰੰਧਾਵਾ ਵੱਖਰੇ ਚੱਲ ਰਹੇ।
ਉਹਨਾਂ ਨੇ ਈਵਨ ਕਿ ਇਸ ਵਾਰ ਆਪਣੇ ਆਪਣੇ ਲੈਵਲ ਤੇ ਉਹਨਾਂ ਨੇ ਦੂਜਿਆਂ ਨੂੰ ਵੜਨ ਵੀ ਨਹੀਂ ਦਿੱਤਾ, ਇੰਟਰਫੇਅਰ ਵੀ ਨਹੀਂ ਕਰਨ ਦਿੱਤਾ ਕਿ ਸਾਰੀ ਜਿਹੜੀ ਕੈਂਪੇਨਿੰਗ ਹੈ ਉਹ ਅਸੀਂ ਲੀਡ ਕਰਾਂਗੇ। ਜਿਸ ਤਰੀਕੇ ਦੇ ਨਾਲ ਰਾਣਾ ਗੁਰਜੀਤ ਸਿੰਘ ਨੂੰ ਬੁਲਾਇਆ ਗਿਆ, ਪ੍ਰਗਟ ਸਿੰਘ ਹੋਣਾ ਨੂੰ, ਚਰਨਜੀਤ ਸਿੰਘ ਚੰਨੀ ਹੋਣਾ ਨੂੰ, ਉਹਨਾਂ ਨੂੰ ਇਹ ਸੀ ਕਿ ਅਸੀਂ ਇੱਕ ਵਾਰੀ ਸੀਟ ਕੱਢ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਹੈ ਕਿ ਅਗਲੇ ਬੰਨੇ ਆਪਣੀ ਟੀਮ ਦੀ ਦਾਅਵੇਦਾਰੀ ਠੋਕਾਂਗੇ।
ਹੂੰ
ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਕਾਮਯਾਬ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਹੋਈਆਂ ਹੈਗੀਆਂ। ਹੁਣ ਇਹਨਾਂ ਦੀ ਟੌਪ ਦੀ ਲੀਡਰਸ਼ਿਪ ਕੀ ਇਸ ਧੜੇਬੰਦੀ ਨੂੰ ਖਤਮ ਕਰਦੀ ਹੈ, ਕੀ ਕੋਈ ਇੰਟਰੋਸਪੈਕਟ ਕਰਦੇ ਹੈਗੇ ਨੇ ਜਾਂ ਕਿ ਇਸੇ ਤਰੀਕੇ ਦੇ ਨਾਲ ਹੀ ਚੱਲਦੇ ਰਹਿਣਗੇ? ਫਿਰ ਆਪਾਂ ਕਹਿ ਸਕਦੇ ਹਾਂ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੂੰ ਨੁਕਸਾਨ ਜਿਹੜਾ ਇੱਥੋਂ ਝੱਲਣਾ ਪਵੇ, ਜੇ ਇਸ ਤਰੀਕੇ ਦੇ ਨਾਲ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਚੱਲਦੀ ਹੈਗੀ ਆ।
ਜੀ,
ਤੇ ਦੂਜੇ ਬੰਨੇ ਤੁਸੀਂ ਕਿਹਾ ਕਿ ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦਾ ਜਿੱਦਾਂ ਤੁਸੀਂ ਕਹਿ ਕੇ ਹੀ ਆਏ ਹੋ ਵੀ ਬਾਈਪੋਲ ਦੇ ਹਿਸਾਬ ਨਾਲ ਆਪਾਂ ਇੰਨਾ ਜ਼ਿਆਦਾ ਐਕਸਪੈਕਟ ਨਹੀਂ ਕਰ ਸਕਦੇ।
ਟੂ ਅਰਲੀ
ਬਾਕੀ ਕਾਂਗਰਸ ਦੇ ਕੋਲ ਇੱਥੇ ਮੌਕਾ ਸੀਗਾ ਕਿਉਂਕਿ ਆਮ ਆਦਮੀ ਪਾਰਟੀ ਤੋਂ ਲੋਕ ਕਾਫੀ ਨਾਰਾਜ਼ ਸਨ, ਪਰ ਫਿਰ ਵੀ ਜਿਹੜਾ ਹੈ ਇਹਨਾਂ ਨੇ ਇੱਥੇ ਈਵਨ ਕਿ ਗੁਜਰਾਤ ਵਾਲੀ ਬਾਈਪੋਲ ਜਿਹੜੀਆਂ ਦੋ ਹੋਈਆਂ ਨੇ, ਉੱਥੇ ਵੀ ਇੱਕ ਆਮ ਆਦਮੀ ਪਾਰਟੀ ਨੇ ਜਿੱਤੀ ਹੈਗੀ ਹੈ ਤੇ ਇੱਕ ਭਾਰਤੀ ਜਨਤਾ ਪਾਰਟੀ ਨੇ ਜਿੱਤੀ ਹੈਗੀ ਹੈ। ਮਤਲਬ ਉੱਥੇ ਸਰਕਾਰ ਦੇ ਉਲਟ ਜਾ ਕੇ ਵੀ ਇਹਨਾਂ ਨੇ ਜਿੱਤੀ ਹੈਗੀ ਆ।
ਜੀ
ਹੁਣ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿੱਤ ਦੇ ਜਸ਼ਨ ਜਿਹੜੇ ਨੇ ਉਹ ਬਕਾਇਦਾ ਜਿਹੜੇ ਮਨਾ ਰਹੇ ਹੈਗੇ ਨੇ। ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ ਹੈ, ਕੀ ਕਿਵੇਂ ਇਸ ਨੂੰ ਇਹ ਅੱਗੇ ਲੈ ਕੇ ਜਾਂਦੇ ਹੈਗੇ ਨੇ। ਬਾਕੀ ਇਸ ਨਾਲ ਆਪਾਂ ਦੋ ਹਜ਼ਾਰ ਸਤਾਈ ਨੂੰ ਬਹੁਤਾ ਜ਼ਿਆਦਾ ਕੰਪੇਅਰ ਨਹੀਂ ਕਰ ਸਕਦੇ ਹੈਗੇ।
ਜੀ। ਜਦ ਅਸੀਂ ਗੱਲ ਕਰਦੇ ਕਾਂਗਰਸ ਦੀ, ਆਪਸੀ ਵਿਚਾਲਿਆਂ ਦੇ ਜੋ ਉਹਨਾਂ ਦਾ ਕਲੇਸ਼ ਰਹਿੰਦਾ ਹਮੇਸ਼ਾ, ਪ੍ਰੋਟੈਸਟ ਜੇਕਰ ਸਰਕਾਰ ਦੇ ਖਿਲਾਫ ਕਰਨਾ ਹੋਏਗਾ ਤਾਂ ਚਾਰ ਰੁੱਸੇ ਹੋਏ ਕਾਂਗਰਸੀ ਆਗੂ ਵੀ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਆਪਣੀ ਇੱਕ ਸੁਰਤਾ ਦੇ ਵਿੱਚ ਆ ਜਾਣਗੇ। ਲੇਕਿਨ ਜਿਸ ਵੇਲੇ ਕਾਂਗਰਸ ਨੂੰ ਜਿਤਾਣ ਜਿੱਤਣ ਦੀ ਲੋੜ ਹੋਏਗੀ, ਜਿਤਾਉਣ ਦੀ ਲੋੜ ਹੋਏਗੀ, ਤਦ ਰਾਜਾ ਵੜਿੰਗ ਦਾ ਧੜਾ ਵੱਖਰਾ, ਸੁਖਜਿੰਦਰ ਸਿੰਘ ਰੰਧਾਵਾ ਦਾ ਧੜਾ ਵੱਖਰਾ, ਸੁਖਪਾਲ ਸਿੰਘ ਖਹਿਰਾ ਵੀ ਕਹਿ ਲਓ ਨਜ਼ਾਰਤ ਹੋ ਜਾਂਦੇ ਨੇ ਉਸ ਵੇਲੇ। ਤੇ ਲੁਧਿਆਣੇ ਵਰਗੇ ਇਲਾਕੇ ਦੇ ਵਿੱਚ ਜੇਕਰ ਬੈਂਸ ਭਰਾ ਹੀ ਰਹਿਣਗੇ ਦੂਰ, ਤਦ ਕਿਸ ਹਾਲਾਤ ਦੇ ਵਿੱਚ ਕਾਂਗਰਸ ਹੋਏਗੀ? ਭਾਵੇਂ ਕਿ ਕੌਣ ਕਿੰਨਾ ਨੇੜੇ, ਕੌਣ ਕਿੰਨਾ ਪਾਰਟੀ ਦੇ ਲਈ ਕੰਮ ਕਰ ਰਿਹਾ, ਇਹ ਸਾਰੀਆਂ ਚੀਜ਼ਾਂ ਅਸੀਂ ਸਮਝ ਸਕਦੇ ਹਾਂ। ਲੇਕਿਨ ਹਾਂ, ਭਾਜਪਾ ਅਤੇ ਅਕਾਲੀ ਦਲ ਦਾ ਵੋਟ ਸ਼ੇਅਰ ਜਿਹੜਾ ਗਿਆ ਉਹ ਵੀ ਇੱਕ ਤਰੀਕੇ ਦਾ ਡੈਮੇਜ ਚਲੋ ਕਾਂਗਰਸ ਨੂੰ ਤਾਂ ਕਰ ਹੀ ਗਿਆ, ਲੇਕਿਨ ਉਸ ਚੀਜ਼ ਨੇ ਇੱਕ ਸੰਕੇਤ ਮੁੜ ਤੋਂ ਦੇ ਦਿੱਤੇ ਨੇ ਕਿ ਇਹ ਦੁਬਾਰਾ ਅਲਾਇੰਸ ਵਾਲੇ ਪਾਸੇ ਵੱਧ ਸਕਦੇ ਨੇ ਜਾਂ ਨਹੀਂ।
ਜੀ ਬਿਲਕੁਲ, ਹਾਂ ਬਿਲਕੁਲ। ਬਹੁਤ ਸਾਰੇ ਜਿਹੜੇ ਇਹਨਾਂ ਦੇ ਲੀਡਰਸ ਨੇ ਉਹ ਕਾਫੀ ਦੇਰ ਤੋਂ ਕਹਿ ਰਹੇ ਹੈਗੇ ਨੇ ਕਿ ਅਕਾਲੀ ਭਾਜਪਾ ਦਾ ਜਿਹੜਾ ਗੱਠਜੋੜ ਹੋਵੇ। ਜੇ ਆਪਾਂ ਇੱਥੇ ਵੀ ਵੋਟਾਂ ਇਹਨਾਂ ਦੋਨਾਂ ਦੀਆਂ ਮਿਲਾ ਕੇ ਦੇਖੀਏ ਤੇ ਉਹ ਤਕਰੀਬਨ ਅੰਕੜਾ ਜਿਹੜਾ ਹੈਗਾ ਅਠਾਈ ਹਜ਼ਾਰ ਦੇ ਕਰੀਬ ਚਲਾ ਜਾਂਦਾ ਹੈਗਾ। ਮਤਲਬ ਉਹ ਚਲੋ ਠੀਕ ਹੈ ਪਹਿਲੇ ਨੰਬਰ ਦਾ ਤਾਂ ਨਹੀਂ ਹੈ, ਪਰ ਫਿਰ ਵੀ ਉਹ ਦੂਜੇ ਨੰਬਰ ਤੇ ਜਿਹੜਾ ਕਹਿ ਸਕਦੇ ਹਾਂ ਆਪਾਂ ਕਿ ਉਹ ਆ ਜਾਂਦੇ ਹੈਗੇ ਨੇ, ਕਾਂਗਰਸ ਨੂੰ ਪਿੱਛੇ ਕਰ ਦਿੰਦੇ ਹੈਗੇ ਨੇ।
ਠੀਕ
ਤੇ ਇਸੇ ਨੂੰ ਲੈ ਕੇ ਹੀ ਕਹਿਣੀਆਂ ਗੱਲਾਂ ਚਾਲੂ ਹੋ ਗਈਆਂ ਨੇ। ਪਰ ਉਸ ਦੇ ਵਿੱਚ ਰੀਸੈਂਟ ਜਿਹੜੀ ਸਟੇਟਮੈਂਟ ਸੁਨੀਲ ਜਾਖੜ ਹੋਣਾ ਦੀ ਆਈ ਹੈ, ਉਹਨਾਂ ਨੇ ਬਕਾਇਦਾ ਦੋ ਦਸੰਬਰ ਵਾਲੇ ਫੈਸਲਿਆਂ ਦੀ ਜਿਹੜੀ ਗੱਲ ਕੀਤੀ ਹੈਗੀ ਹੈ, ਪਰ ਉਹਨਾਂ ਤੇ ਤੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਨਹੀਂ ਖੜੇ ਹੈਗੇ।
ਜੀ।
ਤੇ ਫਿਰ ਕੀ ਹੁਣ ਇਹ ਪੰਜ ਮੈਂਬਰੀ ਕਮੇਟੀ ਦੇ ਵੱਲ ਨੂੰ ਗੱਲ ਚੱਲ ਰਹੀ ਹੈਗੀ ਹੈ? ਮਤਲਬ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਦੋਨਾਂ ਹੱਥਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਲੱਡੂ ਵਾਲੀ ਸਥਿਤੀ ਹੈਗੀ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਨਾਲ ਵੀ ਕਰ ਸਕਦੇ ਨੇ ਤੇ ਦੂਜੇ ਬੰਨੇ ਉਹਨਾਂ ਦੇ ਦੂਜੇ ਬੰਨੇ ਵੀ ਜਿਹੜੀ ਗੱਲਬਾਤ ਹੈ ਉਹ ਹੋ ਸਕਦੀ ਹੈਗੀ ਆ। ਦੂਜਾ ਪੰਜ ਮੈਂਬਰੀ ਜਿਹੜੀ ਕਮੇਟੀ ਹੈਗੀ ਆ, ਉਹਨਾਂ ਦੇ ਵੱਲੋਂ ਅਗਲਾ ਕੀ ਪਲੈਨਿੰਗ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਕੀ ਕੌਮ ਇਸ ਚੀਜ਼ ਨੂੰ ਐਕਸਪੈਕਟ ਕਰਦੀ ਹੈ ਜਾਂ ਕੌਮ ਇਸ ਨੂੰ ਐਕਸੈਪਟ ਕਰਦੀ ਹੈ ਕਿ ਨਹੀਂ, ਕੌਮ ਇਸ ਨੂੰ ਮਨਜ਼ੂਰੀ ਦਿੰਦੀ ਹੈ ਕਿ ਨਹੀਂ। ਕਿਉਂਕਿ ਹੁਣ ਤੱਕ ਜੇ ਆਪਾਂ ਇਸ ਧਿਰ ਦੀ ਗੱਲ ਕਰ ਲਈਏ ਸੁਖਬੀਰ ਸਿੰਘ ਬਾਦਲ ਹੋਣਾ ਵਾਲੀ ਦੀ, ਤੇ ਉਹ ਤੇ ਈਵਨ ਕਿ ਪਾਰਲੀਮੈਂਟ ਤੱਕ ਜਿਹੜਾ ਹੈਗਾ ਉਹਨਾਂ ਦੀ ਪਾਰਟੀ ਇਹ ਕਹਿ ਕੇ ਆਈ ਹੈ ਕਿ ਸਾਡੀਆਂ ਸੰਸਥਾਵਾਂ ਤੇ ਕਬਜ਼ੇ ਹੋ ਰਹੇ ਨੇ, ਜਾਂ ਆਪਾਂ ਦੇਖਿਆ ਕਿ ਜਥੇਦਾਰਾਂ ਤੇ ਬਕਾਇਦਾ ਜਿਹੜੇ ਇਲਜ਼ਾਮ ਲਗਾਏ ਗਏ ਕਿ ਉਹਨਾਂ ਨੂੰ ਸੁਰੱਖਿਆ ਜਿਹੜੀ ਸਿਕਿਉਰਟੀਆਂ ਦੇ ਦਿੱਤੀਆਂ ਗਈਆਂ ਸੀ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਆਪਣੇ ਇਨਫਲੂਐਂਸ 'ਚ ਕਰ ਲਿਆ ਸੀ।
ਜੀ।
ਤੇ ਫਿਰ ਉਹ ਸਾਰੀਆਂ ਗੱਲਾਂ ਜੇ ਹੁਣ ਇਹੀ ਉਧਰਲੇ ਬੰਨੇ ਤੁਰ ਗਏ ਤੇ ਫਿਰ ਕੀ ਇਹਨਾਂ ਤੇ ਕੁਐਸਚਨ ਮਾਰਕ ਨਹੀਂ ਉੱਠੇਗਾ ਫਿਰ ਕੀ ਜਥੇਦਾਰ ਹਰਪ੍ਰੀਤ ਸਿੰਘ ਹੁਣੀ ਜਾਂ ਜਿਨ੍ਹਾਂ ਦੇ ਬਹੁਤ ਸਾਰੇ ਸਵਾਲ ਖੜੇ ਕਰਦੇ ਸੀ, ਕੀ ਫਿਰ ਉਹ ਵਾਲੀਆਂ ਧਿਰਾਂ ਇਹਨਾਂ ਤੇ ਸਵਾਲ ਖੜੇ ਨਹੀਂ ਕਰਨਗੀਆਂ?
ਜੀ
ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਨੈਗੇਟਿਵ ਪੁਆਇੰਟ ਜਿਹੜਾ ਹੈਗਾ ਉਹ ਹੈਗਾ ਹੈ। ਦੂਜੇ ਬੰਨੇ ਜੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ ਤੇ ਉਹਨਾਂ ਦਾ ਇਹ ਹੁੰਦਾ ਕਿ ਫੈਸਲੇ ਉੱਪਰੋਂ ਹੋ ਕੇ ਆਉਣੇ ਆਉਂਦੇ ਹੁੰਦੇ ਨੇ। ਉਹਨਾਂ ਦੀ ਲੋਕਲ ਲੀਡਰਸ਼ਿਪ ਕੀ ਸੋਚਦੀ ਹੈ, ਜਾਂ ਆਪਾਂ ਦੇਖਿਆ ਨਾ ਕਿ ਪੁਰਾਣੇ ਸਮੇਂ ਦਾ ਜਿਹੜਾ ਰਿਕਾਰਡ ਹੈਗਾ ਕਿ ਉਹ ਇੰਨਾ ਜ਼ਿਆਦਾ ਮਾਇਨੇ ਨਹੀਂ ਰੱਖਦਾ। ਜੇ ਉੱਪਰ ਵਾਲੀ ਧਿਰ ਨੇ ਕਿਹਾ ਕਿ ਸਾਨੂੰ ਅਕਾਲੀ ਦਲ ਤੇ ਚਾਹੀਦਾ ਹੈ ਪਰ ਬਗੈਰ ਜਿਹੜਾ ਸੁਖਬੀਰ ਸਿੰਘ ਬਾਦਲ ਚਾਹੀਦਾ ਹੈ, ਤੇ ਫਿਰ ਉਧਰਲੇ ਬੰਨੇ ਨੂੰ ਵੀ ਗੱਲ ਚੱਲ ਸਕਦੀ ਹੈ।
ਜੀ ਹੂੰ
ਮਤਲਬ ਫੈਸਲੇ ਕਿਤੇ ਨਾ ਕਿਤੇ ਉੱਪਰੋਂ ਆਉਣੇ ਨੇ, ਉਹ ਕਦੋਂ ਆਉਂਦੇ ਨੇ, ਕਿੱਦਾਂ ਆਉਂਦੇ ਨੇ, ਕਿਉਂਕਿ ਅਜੇ ਵੀ ਦੋ ਹਜ਼ਾਰ ਸਤਾਈ ਨੂੰ ਤਕਰੀਬਨ ਡੇਢ ਸਾਲ ਬਾਕੀ ਹੈਗਾ। ਇਹ ਇਹ ਸਿਚੁਏਸ਼ਨ ਹੌਲੀ ਹੌਲੀ ਜਿਹੜੀ ਆ ਅਨਫੋਲਡ ਹੋਏਗੀ।
ਜੀ
ਅਜੇ ਹਾਲ ਦੀ ਘੜੀ ਚੀਜ਼ਾਂ ਇੰਨੀਆਂ ਕਲੀਅਰ ਨਹੀਂ ਹੈਗੀਆਂ। ਹਾਂ, ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਤਾਂ ਅਕਾਲੀ ਦਲ ਦੇ ਜਿਹੜੇ ਪੁਰਾਣੇ, ਚਾਹੇ ਉਹ ਸਿਕੰਦਰ ਸਿੰਘ ਮਲੂਕਾ ਹੋਣੀ ਹੋਣ ਜਾਂ ਹੋਰ ਵੀ ਜਿਹੜੀਆਂ ਧਿਰਾਂ ਨੇ, ਉਹ ਤਾਂ ਇਹ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਦਿਖ ਰਹੀਆਂ ਨੇ ਕਿ ਸ਼ਾਇਦ ਇਕੱਲਿਆਂ ਦੀ ਦਾਲ ਨਹੀਂ ਗਲਣੀ ਹੈਗੀ। ਪਰ ਦੇਖਦੇ ਹਾਂ ਕਿ ਕਿੰਨਾ ਕਾਮਯਾਬ ਰਹਿੰਦਾ, ਕਿਤੇ ਇਹ ਤਾਂ ਨਹੀਂ ਕਿ ਇਸ ਤੋਂ ਵੀ ਪੁੱਠੇ ਨਤੀਜੇ ਆਉਣੇ ਚਾਲੂ ਹੋ ਜਾਣ।
ਬਿਲਕੁਲ। ਭਾਜਪਾ ਦੇ ਨਾਲ ਟੁੱਟ ਵਿਛੋੜਾ ਹੋਣ ਤੋਂ ਬਾਅਦ ਅਕਾਲੀ ਦਲ ਦਾ ਗ੍ਰਾਫ ਹਮੇਸ਼ਾ ਥੱਲੇ ਹੀ ਜਾਂਦਾ ਨਜ਼ਰ ਆਇਆ ਹੈ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਮੁੱਦੇ ਦੇ ਉੱਤੇ ਆਪਣਾ ਰੋਸਾ ਜ਼ਾਹਿਰ ਕਰਨ ਤੋਂ ਬਾਅਦ ਇਹ ਜੋ ਅਲਾਇੰਸ ਟੁੱਟਿਆ, ਹਾਲੇ ਤੱਕ ਅਲਾਇੰਸ ਮੁੜ ਤੋਂ ਜੁੜਨ ਦੇ ਕਿਆਸ ਰਾਈਆਂ ਰਹੀਆਂ ਨੇ। ਇਹ ਕਿਆਸ ਰਾਈਆਂ ਸਿਰਫ ਤਦ ਤਦ ਬਣਦੀਆਂ ਨੇ ਜਦ ਅਕਾਲੀ ਦਲ ਕਿਸੇ ਵੱਡੀ ਇਲੈਕਸ਼ਨ ਦੇ ਵਿੱਚ ਹਾਰ ਦਾ ਸਾਹਮਣਾ ਕਰਦਾ ਹੈ। ਲੇਕਿਨ ਦੂਜੇ ਪਾਸੇ ਜਿਸ ਕਦਰ ਭਾਜਪਾ ਹੌਲੀ-ਹੌਲੀ ਕਰਕੇ ਆਪਣੇ ਗ੍ਰਾਫ ਨੂੰ ਅੱਗੇ ਵਧਾ ਰਹੀ ਹੈ, ਲੱਗਦਾ ਅਲਾਇੰਸ ਸਿਰਫ ਔਖਾ ਨਹੀਂ ਹੋਏਗਾ, ਸਮਝੌਤਾ ਜਿਹੜਾ ਹੋਏਗਾ ਉਹ ਭਾਜਪਾਈਆਂ ਦੇ ਹੱਕ ਦੇ ਵਿੱਚ ਵੱਧ ਤੇ ਅਕਾਲੀਆਂ ਦੇ ਹੱਕ ਦੇ ਵਿੱਚ ਘੱਟ ਨਜ਼ਰ ਆਏਗਾ, ਜੇਕਰ ਇਹ ਅਲਾਇੰਸ ਹੁੰਦਾ।